ਹਰ ਖਬਰ ਤੇ ਨਜ਼ਰ, ਹਰ ਸਮੇਂ ਆਵਾਜ਼ ਤੁਹਾਡੀ, punjabi post, ਆਵਾਜ਼ ਹੱਕ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੇ ਦਰਸ਼ਕ ਦਰਸ਼ਕ ਔਰ ਸੰਗਤਾਂ ਦਰਸ਼ਨ ਕਰ ਰਹੇ ਹੋ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦਾ ਜੋ ਲੰਗਰ ਹਾਲ ਹੈ, ਅਤੇ ਆਪ ਜੀ ਨੂੰ ਦੱਸ ਦਈਏ ਸੰਗਤਾਂ ਨੂੰ ਕਿ ਹਜ਼ਾਰਾਂ ਦੀ ਤਾਦਾਦ 'ਚ ਰੋਜ਼ ਦੀ ਤਰ੍ਹਾਂ ਇਸ ਤਖਤ ਸਾਹਿਬ ਦੇ ਵਿਖੇ ਜੋ ਹੈ ਸੰਗਤਾਂ ਦੂਰੋਂ ਨੇੜਿਓਂ ਅਤੇ ਹੋਰ ਕਈ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਇਹ ਇੱਥੇ ਲੰਗਰ ਛਕਣ ਆਉਂਦੀਆਂ ਨੇ। ਆਪ ਜੀ ਨੂੰ ਤਸਵੀਰਾਂ ਆਪਾਂ ਦਿਖਾ ਰਹੇ ਹਾਂ ਕਿ ਦੇਖੋ ਕਿਵੇਂ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਤੋਂ ਜੋ ਹੈ ਉਹ ਲੰਗਰ ਦੀ ਸੇਵਾ ਲਗਾਤਾਰ ਜੋ ਹੈ ਚੌਵੀ ਘੰਟੇ ਚੱਲਦੀ ਹੈ। ਇਸ ਪਾਸੇ ਆਪ ਜੀ ਦੇਖ ਰਹੇ ਹੋ ਕਿ ਜੋ ਹੈ ਸੰਗਤ ਆ ਕੇ ਇੱਥੋਂ ਬਰਤਨ ਲੈਂਦੀ ਹੈ, ਬਰਤਨ ਲੈ ਕੇ ਪੰਗਤ ਵਿੱਚ ਬਹਿੰਦੀ ਹੈ ਤੇ ਨਾਲ ਦੇ ਨਾਲ ਜੋ ਹੈ ਬਰਤਨਾਂ ਦੀ ਧੋਣ ਦੀ ਜੋ ਸੇਵਾ ਹੈ, ਸਫਾਈ ਦੀ ਸੇਵਾ ਹੈ, ਉਹ ਸਫਾਈ ਦੀ ਸੇਵਾ ਵੀ ਸੰਗਤਾਂ ਵੱਲੋਂ ਲਗਾਤਾਰ ਚੱਲ ਰਹੀਆਂ ਨੇ। ਆਉਣ ਆਉਣ ਜਾਣ ਵਾਲੀਆਂ ਜਿੰਨੀਆਂ ਸੰਗਤਾਂ ਅਤੇ ਸੇਵਾਦਾਰ ਨੇ ਹਸਤੇ ਉਹ ਮਿਲ ਕੇ ਇੱਥੋਂ ਕਰਦੀਆਂ ਨੇ। ਆਪ ਜੀ ਨੂੰ ਤਸਵੀਰਾਂ ਆਪਾਂ ਦਿਖਾਵਾਂਗੇ ਕਿ ਕਿਵੇਂ ਲਗਾਤਾਰ ਜੋ ਹੈ ਇੱਥੇ ਗੁਰੂ ਕਾ ਜੋ ਜਨਮ ਸਥਾਨ ਹੈ guru gobind Singh ਮਹਾਰਾਜ ਜੀ ਦਾ, ਇਸ ਜਨਮ ਅਸਥਾਨ ਦੇ ਉੱਤੇ ਜੋ ਹੈ ਲੰਗਰ, ਬਾਬੇ ਨਾਨਕ ਨੇ ਜਿਹੜਾ ਲੰਗਰ ਚਲਾਇਆ ਸੀ, ਉਹ ਲੰਗਰ ਅੱਜ ਵੀ ਜੋ ਹੈ ਇਸ ਗੁਰੂ ਕੇ ਜਨਮ ਸਥਾਨ, ਗੁਰੂ ਕੀ ਨਗਰੀ ਬੋਲਿਆ ਜਾਂਦਾ ਹੈ। guru gobind Singh ਪੰਜਵੇਂ ਪਾਤਸ਼ਾਹ ਦਾ ਜੋ ਜਨਮ ਸਥਾਨ ਹੈ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ, ਉੱਥੇ ਲੰਗਰ ਜੋ ਹੈ ਇਹ ਲੰਗਰ ਹਾਲ ਦੇ ਵਿੱਚ ਜੋ ਆਪ ਜੀ ਦੇਖ ਰਹੇ ਹੋ, ਲੰਗਰ ਹਾਲ ਦੇ ਵਿੱਚ ਇਹ ਸੇਵਾ ਜੋ ਹੈ ਉਹ ਜਾਰੀ ਨੇ। ਆਪ ਜੀ ਨੂੰ ਦੇਖੋ ਕਿਵੇਂ ਸੇਵਾਦਾਰ ਜੋ ਹੈ ਇਹ ਲੰਗਰ ਦੀ ਸੇਵਾ ਜੋ ਹੈ ਨਿਭਾ ਰਹੇ ਨੇ। ਇੱਕ ਇੱਕ ਕਰਕੇ ਸੇਵਾਦਾਰ ਆਈ ਹੋਈ ਸਮੂਹ ਸੰਗਤ ਨੂੰ ਜੋ ਹੈ ਉਹ ਛਕਾ ਰਹੇ ਨੇ ਲੰਗਰ। ਆਪ ਜੀ ਨੂੰ ਦੱਸ ਦਈਏ ਇੱਥੇ ਕੋਈ ਵੀ ਜਾਤ ਪਾਤ ਜਾਂ ਹੋਰ ਦੂਸਰਾ ਕੁਝ ਵੀ ਸਵਾਲ ਨਹੀਂ ਕੀਤਾ ਜਾਂਦਾ, ਸਿਰਫ ਜਿਨ੍ਹਾਂ ਨੇ ਲੰਗਰ ਛਕਣਾ ਹੁੰਦਾ ਹੈ ਉਹ ਲੰਗਰ ਛਕਣਾ ਹੁੰਦਾ ਹੈ। ਤਸਵੀਰਾਂ ਆਪਾਂ ਦਿਖਾ ਰਹੇ ਹਾਂ ਜਿਸ ਮਸ਼ੀਨ ਦੇ ਨਾਲ ਇੱਥੇ ਪ੍ਰਸ਼ਾਦੇ ਤਿਆਰ ਹੁੰਦੇ ਨੇ, ਉਹ ਜੋ ਹੈ ਜੋ ਹੈ ਫੁਲਕੇ ਪ੍ਰਸ਼ਾਦੇ ਤਿਆਰ ਹੁੰਦੇ ਨੇ। ਨਾਲ ਦੇ ਨਾਲ ਜੋ ਕਿ ਆਪ ਜੀ ਨੂੰ ਦਿਖਾਈਏ ਵੱਡੇ ਵੱਡੇ ਜੋ ਮਸ਼ੀਨਾਂ ਲੱਗੀਆਂ ਨੇ, ਜਿਸ ਵਿੱਚ ਦਾਲ, ਸਬਜ਼ੀ ਔਰ ਹੋਰ ਵੀ ਅੰਨਿ ਸਮੱਗਰੀਆਂ ਜੋ ਹੈ ਬਣਦੀਆਂ ਨੇ। ਇੱਕ ਨਵੀਂ ਟੈਕਨੀਕ ਜੋ ਹੈ, ਆਧੁਨਿਕ ਟੈਕਨੀਕ ਦੇ ਨਾਲ ਜੋ ਹੈ ਸਾਰੀ ਜੋ ਹੈ ਸੇਵਾਵਾਂ ਇਹ ਪੂਰੀਆਂ ਹੁੰਦੀਆਂ ਨੇ ਅਤੇ ਲਗਾਤਾਰ ਇਸ ਜਗ੍ਹਾ ਤੇ ਚੌਵੀ ਘੰਟੇ ਜੋ ਹੈ ਲੰਗਰ ਦੀ ਜੋ ਸੇਵਾ ਹੈ ਉਹ ਚੱਲਦੀ ਆਈ ਹੈ। ਗੁਰੂ ਜੀ ਦੇ ਸਮੇਂ ਤੋਂ ਹੀ ਇਹ ਲੰਗਰ ਦੀ ਸੇਵਾ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਜੋ ਕਿ ਇਹ ਲੰਗਰ ਹਾਲ ਹੈ, ਇਸ ਹਾਲ ਦੇ ਵਿੱਚ ਸੇਵਾ ਚੱਲਦੀ ਨੇ। ਸਵੇਰ ਤੋਂ ਹੀ ਸੇਵਾ ਚਾਹ ਤੋਂ, ਨਾਸ਼ਤੇ ਤੋਂ ਸ਼ੁਰੂ ਹੋ ਕੇ ਬਾਰਾਂ ਵਜੇ ਦਾ ਲੰਗਰ, ਰਾਤ ਦਾ ਲੰਗਰ ਦੇ ਨਾਲ ਨਾਲ ਹੋਰ ਵੀ ਜਿਹੜੀਆਂ ਸੁਵਿਧਾਵਾਂ ਨੇ ਉਹ ਸੰਗਤਾਂ ਨੂੰ ਦਿੱਤੀਆਂ ਜਾਂਦੀਆਂ ਨੇ। ਅਤੇ ਨਾਲ ਦੇ ਨਾਲ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੀ ਮੈਨੇਜਿੰਗ ਕਮੇਟੀ ਜਿਹੜੀ ਹੈ ਉਹ ਇਸ ਨੂੰ ਹੋਰ ਵੀ ਬਿਹਤਰ ਅਤੇ ਸੁਚੱਜੇ ਢੰਗ ਨਾਲ ਕਿਵੇਂ ਸੰਗਤਾਂ ਨੂੰ ਹੋਰ ਸੇਵਾ ਕਰ ਸਕੀਏ, ਉਸ ਦੇ ਉਪਰਾਲੇ ਲਗਾਤਾਰ ਪ੍ਰਬੰਧਕ ਕਮੇਟੀ ਵੱਲੋਂ ਜਾਰੀ ਨੇ। ਅਤੇ ਆਪਾਂ ਗੱਲਬਾਤ ਵੀ ਕੀਤੀ ਹੈ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਜੋ ਕਿ ਸਕੱਤਰ ਨੇ ਉਹਨਾਂ ਦੇ ਨਾਲ। ਆਪ ਜੀ ਦੇਖ ਰਹੇ ਹੋ ਲਗਾਤਾਰ ਜੋ ਹੈ punjabi post ਵੱਲੋਂ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਸੇਵਾਦਾਰਾਂ ਵੱਲੋਂ ਕਿਵੇਂ ਜੋ ਹੈ ਪ੍ਰਬੰਧਕ ਕਮੇਟੀ ਵੱਲੋਂ ਕਿਵੇਂ ਜੋ ਹੈ ਲੰਗਰ ਦੀ ਜੋ ਹੈ ਸੇਵਾ ਜਾਰੀ ਰੱਖੀ ਹੋਈ ਹੈ, ਉਸ ਨੂੰ ਆਪਾਂ ਜੋ ਹੈ ਆਪ ਸੰਗਤਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਤੇ punjabi post ਦੀ ਵੀ ਲਗਾਤਾਰ ਇਹੀ ਕੋਸ਼ਿਸ਼ ਰਹੇਗੀ ਕਿ ਆਪ ਜੀ ਸੰਗਤਾਂ ਕੋਲ ਜੋ ਹੈ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਜਨਮ ਸਥਾਨ guru gobind Singh ਮਹਾਰਾਜ ਜੀ ਦਾ, ਉਸ ਦੇ ਉੱਤੇ ਜੋ ਵੀ ਸੇਵਾਵਾਂ ਚੱਲ ਰਹੀਆਂ ਨੇ ਆਪ ਜੀ ਨੂੰ ਜੋ ਹੈ ਮੁਖਾਤਰ ਕਰਵਾ ਸਕੀਏ। ਇਹੀ ਸਾਡਾ ਲਕਸ਼ ਹੈ। ਗੁਰਮਤਿ ਅਨੁਸਾਰ ਜਿਹੜਾ ਵੀ ਕੰਮ ਹੈ ਉਸ ਨੂੰ ਦਿਖਾਉਣਾ punjabi post ਵੀ ਇਹੋ ਚਾਹੁੰਦਾ ਹੈ। ਅਤੇ ਲਗਾਤਾਰ ਜੋ ਸੇਵਾਵਾਂ ਗੁਰੂ ਕੀ ਜੋ ਨਗਰੀ ਹੈ ਪਟਨਾ ਸਾਹਿਬ ਵਿਖੇ, ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਇਹ ਸੇਵਾਵਾਂ ਜੋ ਹੈ ਸੰਗਤਾਂ ਅਤੇ ਪ੍ਰਬੰਧਕ ਕਮੇਟੀ ਵੱਲੋਂ ਜਾਰੀ ਨੇ। ਕੈਮਰਾ ਪਰਸਨ ਵਰਿੰਦਰ ਸਿੰਘ ਦੇ ਨਾਲ ਮੋਹਨ ਸਿੰਘ, punjabi post, Patna Sahib.
आपके सपनों के घर को और सुंदर बनाने के लिए यूनिक डेकोर और यूनिक सैनिटेशन लेकर आया है एक कंप्लीट बाथरूम डेस्टिनेशन शोरूम। एक से एक डिजाइन और टिकाऊ सामान, नल, पाइप, कंप्लीट बाथरूम सेट किफायती दामों में। जैकवार, एस्को, ब्राजो, आर्टिस के ब्रांड उपलब्ध हैं। हमारा पता unique decors, Parvati shopping arcade, shop number four and forty four, G T road, Ashram Mod, Asansol. दूसरा पता unique sanitation, eighty two N S road, Asansol. संपर्क number nine four three four zero four two four seven six zero three four one two three double zero zero six two. ਹਰ ਖਬਰ ਤੇ ਨਜ਼ਰ, ਹਰ ਸਮੇਂ ਆਵਾਜ਼ ਤੁਹਾਡੀ, punjabi post, ਆਵਾਜ਼ ਹੱਕ ਦੀ।